ਨਗਰ ਸਤਾਜ ਦੇ ਸਰਦਾਰ ਜੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਪੈਣਾ ਚਾਚੀਆਂ ਤਾਈਆਂ ਦੇਖਣ ਆਲੇ ਦੋਲੇ ਦੇ ਤੁਮਾਤ ਪਰਮਗੜ ਤੋਂ ਟੋਲਾ ਵਾਲ ਤੋਂ ਛਿੰਮਾ ਤੋਂ ਜਿੰਨੇ ਵੀ ਆਪਣੰਕ ਸੱਜਣਾਂ ਤੇ ਧੰਨਵਾਦ ਅ ਕੋਈ ਪਲਨ ਪ੍ਰੋਗਰਾਮ ਨਹੀਂ ਸੀ ਬਣਾ ਹੋਇਆ ਮੈਂ ਕੱਲ ਮੈਂ ਪਰੰਪਰਾਣ ਚ ਰਾਤ ਸੰਗਰੂਰ ਆ ਗਿਆ ਤੇ ਅੱਜ ਤੂਰੀ ਦੇ ਢੋਗਲ ਪੈਂਦਾ ਅਮਰਗੜ ਕੋਲ ਉਠੋਕੇ ਪਰਗਨਾ ਮੰਡਲ ਦੇ ਸ਼ਹਿਰ ਕੋਲ ਇਹਨੇ ਉਹਨਾਂ ਵੀ ਪਰਸੀ ਸੀ ਉੱਥੇ ਜਾ ਕੇ ਮੈਂ ਕਿਤੇ ਰੁਪਾਮ ਬਚਿਆ ਪਾ ਪਿੰਡ ਜਾਣਾ ਤੇ ਕਿਸੇ ਛੋਟੇ ਜਿਹੇ ਕੱਚ ਸੱਤੇ ਤੇ ਨੇ ਕੱਟੇ ਹੋ ਗਏ ਪੱਤਰਕਾਰ ਵੀ ਆਏ ਨੇ ਸਾਰੇ ਸੋ ਮੇਰੇ ਕੋਲ ਪਿੰਡ ਦੇ ਲੋਕ ਆਏ ਵੀ ਸੀਗੇ ਅਛਲੇ ਦੇ ਵੀ ਤਾਂ ਕਹਿ ਰਹੇ ਹੋ ਜੈਸੀ ਕਹਿੰਦੇ ਵੀ ਟਿੰਡਾ ਹੋ ਤੁਸੀਂ ਸੋ ਮੈਂ ਪਿੰਡ ਕਦੇ ਵੀ ਆਉਣਾ ਮੈਂ ਮੁੱਖ ਮੰਤਰੀ ਬਣ ਕੇ ਨਹੀਂ ਆਉਂਦਾ ਪਿੰਡ ਮੈਂ ਥੋੜਾ ਭਤੀਜਾ ਥੋੜਾ ਪੁੱਤ ਥੋੜਾ ਭਰਾ ਬੱਚਾ ਛੋਟਾ ਉਹ ਬਣ ਕੇ ਆਉਣਾ ਮੈਂ ਨਹੀਂ ਜਾ ਤੇ ਲੋ ਜੀ ਲੋ ਮੈਂ ਤਰਦਾ ਤੁਸੀਂ ਦੇਖਦੇ ਹੋਵੋਗੇ ਰੋਜ਼ ਕਬਰਾਂ ਤੇ ਟੀਵੀ ਤੇ ਕਿੰਨੇ ਕਿਤੇ ਹਰ ਰੋਜ਼ ਹੁੰਨੇ ਆ ਤੁਹਾਨੂੰ ਮਾਨ ਮਹਿਸੂਸ ਹੁੰਦਾ ਹੋਊਗਾ ਵੀ ਆਪਣੇ ਵਾਲਾ ਫਿਰਦਾ ਤੇ ਮੈਂ ਸਾਰਿਆਂ ਨੂੰ ਲਗਭਗ ਸਾਰਿਆਂ ਨੂੰ ਜਾਣਦਾ ਜਿਹੜੇ ਮੇਰੇ ਮੂਰੇ ਬੈਠੇ ਆ ਔਰ ਕਈਆਂ ਨਾਲ ਇਕੱਠੇ ਖੇਡੇ ਆ ਤੇ ਕਈਆਂ ਨਾਲ ਪੜੇਆਂ ਕੱਟੇ ਸੋ ਬੜਾ ਅੱਛਾ ਲੱਗਦਾ ਕਿ ਪਿੰਡ ਦੇ ਵਿੱਚ ਇੱਕ ਹੈ ਪਿੰਡ 'ਚੋਂ ਮੈਨੂੰ ਕੋਈ ਖਾਸ ਟੜੇ ਬੰਦੀ ਦੀ ਕੋਈ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਆਉਂਦੀ ਤੇ ਮੈਂ ਕਿਹਾ ਚਲੋ ਨਾਲ ਇਹ ਦੇਖ ਆਵਾਂਗੇ ਕਿ ਕੱਸੀ ਦਾ ਪਾਣੀ ਜਾਂ ਜਿਹੜੇ ਪਾਈਪਾ ਪਾਏ ਨੇ ਉਹ ਕਿੱਥੇ ਤੱਕ ਪਹੁੰਚ ਗਏ ਕਿੰਨੇ ਕ ਏਰੀਆ ਕਵਰ ਹੋ ਗਿਆ ਕਿੰਨਾ ਕਰਾ ਗਿਆ ਤੇ ਸਟੇਡੀਅਮ ਦਾ ਮੰਡੀ ਦਾ ਵੀ ਆਪਣੀ ਸ਼ੁਰੂ ਕੀਤਾ ਆ ਤੇ ਸਕੂਲ ਵੀ ਦੇਖਣ ਨੂੰ ਵੀ ਬਾਰਾ ਮੌਕਾ ਤਿਆਰ ਲੱਗਿਆ ਤੇ ਕਿਉਂਕਿ ਮੈਂ ਤੁਸੀਂ ਮੈਨੂੰ ਪੰਜਾਬ ਦੇ ਲੋਕਾਂ ਨੇ ਮੈਨੂੰ ਉੱਥੇ ਬਿਠਾਤਾ ਤੇ ਮੈਂ ਪਿੰਡ ਨੂੰ ਪੈਸੇ ਦੇਣ ਤੋਂ ਬਾਅਦ ਮੈਂ ਕੋਈ ਹਸਾਬ ਨਹੀਂ ਮੰਗਦਾ ਮੈਨੂੰ ਉਮੀਦ ਹੁੰਦੀ ਹੈ ਕਿ ਪਿੰਡ ਵਾਲੇ ਜਿਹੜੇ ਨੇ ਮੇਰੇ ਉਹ ਜੇ ਰੁਪਿਆ ਦੇਵਾਂਗੇ ਤਾਂ ਸਵਾਰੀਆ ਬਣਾ ਕੇ ਲਾਉਣਗੇ ਸੋ ਮਨ ਲਾ ਲਾ ਤੁਸੀਂ ਜੀ ਕਰੋੜ ਆਇਆ ਹੋਊਗਾ ਤਾਂ ਸਵਾ ਕਰੋੜ ਕਰਕੇ ਲਾਇਆ ਹੋਊਗਾ ਜੋ ਸਾਰੇ ਪਿੰਡ ਦਾ ਸਹਿਯੋਗ ਨਾਲ ਹੈ ਜਦੋਂ ਮਰਜ਼ੀ ਤੁਸੀਂ ਨਾ ਤਾਂ ਕਹਿੰਨਾ ਕੋਈ ਕੁਦਕ ਸੁਖਾਵੇ ਨਾ ਪਰ ਜਦੋਂ ਮਰਜ਼ੀ ਕੋਈ ਕੰਮਕਾਰ ਹੋਵੇ ਤਾਂ ਤੁਸੀਂ ਇੱਥੇ ਤમે ਸਾਡਾ ਪਰਿਵਾਰ ਇੱਥੇ ਹੈ ਜਾਂ ਸਰਪੰਚ ਸਾਹਿਬ ਨੂੰ ਜਾਂ ਕਿਸੇ ਐਮਐਲਏ ਸਾਹਿਬ ਨੂੰ ਜਾਂ ਕਿਸੇ ਵੀ ਤਰੀਕੇ ਨਾਲ ਪਾਰਟੀ ਦੇ ਵਰਕਰ ਸਾਡੇ ਬ੍ਰੈਂਟੀਆਂ ਅਤੇ ਪੋਸਟਿੰਗ ਸਾਡੇ ਤੱਕ ਸਨੇਹਾ ਪਾਓ ਸਾਡੀ ਤੁਹਾਡੇ ਨਾਲ ਖੜਾਂਗੇ ਤੇ ਪੂਰੇ ਪੰਜਾਬ ਦੇ ਲੋਕ ਵੀ ਖੁਸ਼ ਨੇ ਇਸ ਗੱਲੋਂ ਕਿ ਅਸੀਂ ਇਹੋ ਜਿਹਾ ਕੁਝ ਦੇਖਿਆ ਨਹੀਂ ਕਦੇ ਵੀ ਐ ਹੋ ਲੰਨਾ 2 ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ ਕੋਈ ਫਾਰਮ ਨਹੀਂ ਪਰਣਾ ਕੁਝ ਨਹੀਂ ਕਰਨਾ ਕੋਈ ਨੀਲਾ ਕਾੜ ਨਹੀਂ ਦੇਖਣਾ ਕੋਈ ਪੀਲਾ ਕਾੜ ਨਹੀਂ ਦੇਖਣਾ ਬਸ ਜਿਹੜਾ ਪੰਜਾਬ ਚ ਰਹਿੰਦਾ ਉਹ ਉਹਦਾ ਮੈਂਬਰ ਹੈ ਰੱਬ ਨਾ ਕਰੇ ਕਿ ਬਿਮਾਰੀ ਹੋ ਜਾਏ 552 ਉੱਚ ਜੀ ਪ੍ਰਾਈਵੇਟਾ ਸਥਾਪਿਤ ਕਰਦੇ ਉਹਨੂੰ ਹਜ਼ਾਰ ਕਰ ਲਾਂਗੇ ਛੇਤੀ ਸਰਕਾਰੀ ਸਾਰੇ ਕਰਦੇ ਪੰਜਾਬ ਨੂੰ ਜਾਓ ਇਲਾਜ ਕਰੋ ਇਲਾਜ ਕਰਾ ਕੇ ਘਰੇ ਆਜੋ ਸਾਫ ਛੋਟਾ ਪੈਸਿਆਂ ਦਾ ਦਵਾਈਆਂ ਦਾ ਸਰਕਾਰ ਕਰੂਗੀ ਤਾਸ ਲੱਗ ਗਿਆ 2 ਅਕਤੂਬਰ ਤੋਂ ਲੱਗ ਗਈ ਹੈ ਨਾ ਸੋ ਬਾਕੀ ਕੱਸੀਆਂ ਦਾ ਪਾਣੀ ਹਰੀਆ ਬੈਠਾ ਹੈ ਹਾਂਜੀ ਸਿੱਧੀਆਂ ਨਹੀਂ ਪਾਣੀ ਆਈ ਹਰੀ ਬੈਠੇ ਤੇ ਨ ਨਾ ਪਾ ਸਾਡੇ ਵਾਲਾ ਲੈ ਇਹ ਹਰੀ ਬਣੀ ਬਟੂ ਵਾਹ ਦੇਖ ਕੇ ਖੁਸ਼ ਹੋਈ ਸਾਰੇ ਪੁਰਾਣੇ ਤੋਂ ਪੋਸਤਾ ਮਿੱਤਰਾਂ ਨੂੰ ਦੀਸ਼ ਬਠਾ ਸਾਰੇ ਪੁਲਾੜਾ ਦੇ ਬੈਠੇ ਜੌਨ ਡੀਅਰ ਬੈਠਾ ਹੈ ਗ੍ਰਾਹਾਂ ਵਾਲਾ ਅਕ੍ਰਮ ਕੋਲੇ ਹੋਈ ਬੈਠਾ ਹੈ ਹਣਾ ਤੇ ਸਾਧਾਰਨ ਬੱਸ਼ਨ ਬੈਠਾ ਹੈ बैठा दर्शन करके चाचा जी अमरीक जी बैठे मेजर बैठा है तो ना सारे रहे हैं, हैं। तो उसी ना कि मैं गया करीत खड़ा ला दिमाग बाद दिमाग लेना सो ਦੇਖੋ ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆ ਦੇਖੋ ਆ ਰਖਤ ਇਹ ਦਰਖਤ ਨੇ ਪਤਾ ਨਹੀਂ ਇਸ ਬੋੜ ਨੇ ਕਿੰਨੀਆਂ ਘਨੇਰੀਆਂ ਝੱਲੀਆਂ ਹੋਣੀਆਂ ਕਿੰਨੇ ਕੁ ਤੂਫਾਨ ਝੱਲੇ ਹੋਣੇ ਇਹ ਕਿਉਂ ਖੜਾ ਹੈ ਫਿਰ ਵੀ ਕਿਉਂ ਖੜਾ ਹੈ ਕਿਉਂਕਿ ਇਹ ਦੀ ਜੜਾਂ ਨਾਲ ਜੁੜਿਆ ਹੋਇਆ ਹੈ ਇਹ ਧਰਤੀ ਨਾਲ ਜੁੜਿਆ ਹੋਇਆ ਨਹੀਂ ਤਾਂ ਉਹ ਤੁ ਬਾਦ ਬਹੁਤ ਸਭ ਦੇ ਲਾਏ ਹੋਣੇ ਥੋੜੀ ਜਿਹੀ ਹਵਾ ਨਾਲ ਉੱਡ ਜਾਂਦੇ ਆ ਉਹ ਜੜਾਂ ਨਾਲ ਨਹੀਂ ਜੁੜੇ ਹੋਏ ਧਰਤੀ ਨਾਲ ਨਹੀਂ ਜੁੜੇ ਹੋਏ ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾ ਕੁਝ ਬਣ ਜਾਂਦੇ ਨੇ ਆਪਦੇ ਪਿੰਡ ਵਾਲੇ ਨੂੰ ਭੁੱਲ ਜਾਂਦੇ ਜਿੱਥੇ ਖੇਡੇ ਹੋ ਜਿੱਥੇ ਪਲੇ ਹੋ ਤੇ ਜੜ੍ਹਾਂ ਨੇ ਆਪਣੀਆਂ ਪਣੇ ਨੂੰ ਹਿੱਟਾ ਨਹੀਂ ਸੋ ਜਣਾ ਨਾਲ ਜੁੜੇ ਰਹੋ ਤੁਹਾਨੂੰ ਕੋਈ ਨਹੀਂ ਹਲਾ ਸਕਦਾ ਕੋਈ ਤੂਫਾਨ ਕੋਈ ਢੇਰੀਆਂ ਤੁਹਾਨੂੰ ਕੋਈ ਨਹੀਂ ਹਲਾ ਸਕਦਾ ਜਿੰਨੇ ਤੇ ਤੁਹਾਡੇ ਆਪਣੇ ਤੁਹਾਡੇ ਨਾਲ ਨੇ ਖੜੇ ਨੇ ਕੋਈ ਨਹੀਂ ਤੁਹ ਬਾਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ 'ਚ ਅਕਸਰ ਕਿਲੋਮੀਟਰ ਦੇ ਨੇੜੇ ਕੜੇ ਸੀ ਪਾਈਪਾਂ ਪਾਤੀਆਂ ਪੁਰਾਣੀਆਂ ਖਸੀਆਂ ਚਲਾ ਲੀਆਂ ਸੂਵੇ ਚਲਾ ਲੇ 15 ਦਿਨ ਆਪਾਂ ਨੇ ਪਹਿਲਾ ਸੀਜ਼ਨ ਪਹਿਲਾਂ ਕਰਤਾ ਇੱਕੀ ਆ ਮੈਂ ਦੇਖਿਆ ਧਰਮ ਘੜੋ ਆ ਮੈਂ ਤਾਂ ਕਾफी ਗੂਝਾ ਮਾਰ ਕੇ ਹੁਣ ਹੁਣ ਇੱਕ ਤਾਂ ਸੁਖਰੀਆਂ ਵੀ ਦੋ ਦੋ ਕੱਟ ਗਈ ਮੈਨੂੰ ਪਤਾ ਲੱਗਿਆ ਕਿਉਂਕਿ ਉਹ ਪੱਤਾ ਸੁਣਦੀ ਜੇ ਉਹ ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਨੇ ਤੇ ਸਾਰਾ ਛੜ ਗਿਆ ਤੇ ਹੁਣ ਕੋਈ ਆਪਾਂ ਨੂੰ ਉਸ ਦਾ ਖਤਰਾ ਨਹੀਂ ਹੈਗਾ ਕਿ ਹੜ੍ਹ ਆ ਜਾਣਗੇ ਜਾਂ ਕੋਈ ਡੁੱਬ ਜੂਗੀ ਜਾਂ ਕੋਈ ਹੋਰ ਕਿਉਂਕਿ ਹੁਣ ਬੂਝਾ ਮਾਰ ਗਈ ਹੁਣ ਚੱਲ ਜਾਣਾ ਹਾਲਾਂਕਿ ਉਧਰ ਪਿਆਸ ਵਾਲੇ ਪਾਸੇ ਸਾਨੂੰ ਅੱਜ ਅੱਜ ਵੀ ਪਾਣੀ ਛਕਣਾ ਪਿਆ ਪਾਹ ਤੋਂ ਪਾਣੀ ਆ ਜਾਂਦਾ ਹੈ ਪੰਜਾਬ ਚ ਪਾਣੀ ਨਹੀਂ ਨਾ ਪਵੇ ਹਿਮਾਚਲ ਚ ਆ ਜਾਂਦਾ ਫਿਰ ਉਹ ਦਹਿਮਾ ਦੇ ਗੇਟ ਥੋੜਾ ਥੋੜਾ ਖੋਲਣੇ ਪੈਂਦੇ ਨੇ ਪਰ ਉਹ ਦਰਿਆ ਦੇ ਵਾਲੇ ਦੁਆਲੇ ਉਹ ਅਲਗ ਦੁਆਲੇ ਦੀ ਪਿੰਡੀ ਨੇ ਉਨਾ ਪਿੰਡਾਂ ਨੂੰ ਵੀ ਪਤਾ ਹੀ ਹੈ ਜੇ ਅਸੀਂ ਦਰਿਆ ਦੇ ਆਲੇ-ਦੁਆਲੇ ਰਹਿੰਨੇ ਆ ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੰਮ ਕਰਨੇ ਪੈਂਦੇ ਤੇਰੀ ਸੋ ਪਾਣੀ ਵਾਲੇ ਪਾਸਿਓ ਆਪਾਂ ਬਿਲਕੁਲ ਆਤਮ ਨਿਰਭਰ ਬਿਜਲੀ ਵਾਲੇ ਪਾਸਿਓ ਦੋ ਦਿਨ ਦੋ ਦਿਨੇ ਆਉਂਦੀ ਹੈ ਨਾ ਫਿਰ ਉਹੀ ਜੈਂਪਰ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾਂ ਨੇ ਉਹੀ ਗ੍ਰੇਡ ਹੈ ਹੁਣ ਤਾਂ ਦਿਨੇ ਆਉਂਦੀ ਹੈ ਨਾ ਬਲਕਿ ਜਦੋਂ ਮਰਜ਼ੀ ਤਿੱਜੇ ਚਲਾ ਲਓ ਅਮੈਂ ਪਿਛਲੇ ਸਮਰਾਲੇ ਕੋਲ ਇੱਕ ਪਿੰਡ ਚ ਗਿਆ ਉਹ ਕਹਿੰਦਾ ਸਾਡੇ ਪਿੰਡ ਦੇ ਬਜ਼ੁਰਗਾਂ ਜਿਹੜੇ ਕਹਿੰਦੇ ਜਾਂਦਾ ਸਾਈਕਲ ਤੇ ਕਿੰਨੇ ਗ੍ਰਿਪ ਕੱਢ ਲਿਆਉਂਦਾ ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਨੇ ਚੱਲ ਪਿਆ ਯਾਰ ਕਿਤੇ ਕਹਿੰਦਾ ਇੰਨਾ ਪਾਣੀ ਆਇਆ ਪਿਆ ਕਹਿੰਦਾ ਕੱਸੀ ਦਾ ਅੱਡਾ ਹੀ ਜਾਂਦਾ ਕਹਿੰਦਾ ਕੀ ਕਰੀਏ ਹੁਣ ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਉਸ ਕੋਲੇ ਜੀ ਲਾਬੇ ਕਾ ਪੋ ਸਾਡੀ ਮੋਟਰ ਚਲਾ ਗਿਆ ਰਾਤ ਨੂੰ ਸ਼ਰਾਰਤੀ ਹੈ ਜੋ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਪਾਣੀ ਤਾਂ ਪਹਿਲਾਂ ਹੀ ਬਹੁਤ ਲੱਗਿਆ ਹੋਇਆ ਸੀ ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜ ਆ ਕਾਲੀ ਉਹ ਮਜ਼ਾਕ ਕਰਦੇ ਸੀ ਜਦੋਂ ਮੈਂ ਕਹਿਆ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਮੋਟਰਾਂ ਬੰਦ ਕਰਕੇ ਜੀਵੀ ਲੱਗਣ ਲਾ ਦੂੰ ਲੈ ਕਹਿੰਦੇ ਕਿੱਥੋਂ ਲਿਆਓਗੇ ਬਿਜਲੀ ਆ ਦੇਖ ਲੋ 27 27 ਦਿਨ ਦਾ ਕੋਲਾ ਪਿਆ ਪਹਿਲਾ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹੇਗਾ ਦੋ ਦਿਨ ਦਾ ਕੋਲਾ ਰਹੇਗਾ 27 27 ਦਿਨ ਦਾ ਚਾਰੇ ਫਰਮਨ ਪਲਾਂਟਾਂ ਚ ਬਦਲੇ ਸਰਕਾਰ ਦੇ ਨੂੰ ਕਿੰਨੇ ਸਰਕਾਰੀ ਕੰਮ ਪਸ ਸਾਈ ਸਾਈ ਦੇ ਨਾਲ ਕੋਲ ਆ ਕੇ। ਜਾਨੋਂ ਉੱਥੇ ਰੋਕੜਾ ਪੈਂਦਾ ਕੋਲਾ ਚਾਰ ਕੰਢ ਤੋਂ ਆਉਂਦਾ। ਬੇਹਜੇ ਥੋੜਾ ਜਿਹਾ ਸਾਨੂੰ ਦੋ ਦਿਨ ਰੈਸਟ ਕਰਾ ਕੋਲਾ ਸਾਨੂੰ ਵਾਪਸ। ਇੱਕ ਤਾਂ ਮੈਂ ਹੋਰ ਪਿੰਡਾਂ ਨਾਲ ਸਲਾਹ ਕਰਨੀ ਆ। ਪਿਛਲੇ ਦਿਨ ਹੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ। ਮੈਂ ਕਿ ਜਗ੍ਹਾ ਤੇ ਗਿਆ ਸੀ ਕਿਹਟਾ ਦੇ ਪ੍ਰੋਗਰਾਮ ਤੇ। ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਆ। ਕਿਉਂਕਿ ਤੁਹਾਨੂੰ ਪਤਾ ਇਹ ਜਿਹੜਾ ਵੀ ਉਹ ਨਮਾ ਸਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ ਜੋ ਕਾਮਯਾਬ ਹੈ ਤਾਉਨੂੰ ਤਾਹਾਂ ਲੈ ਜਾਨੇ ਆ ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਣ ਜਿਵੇਂ ਹੁਣ ਆਪਾਂ ਸਾਰੇ ਬੈਠੇ ਆਪਾਂ ਕਬੱਡੀ ਨੂੰ ਤਿਆਰ ਕਰਨਾ ਉਹ ਕਬੱਡੀ ਖਤਮ ਨਹੀਂ ਹੋਊਗੀ ਵਜਨ ਵਜਨ ਵਾਲੀ ਕਬੱਡੀ 37 ਕਿਲੋ 42 ਕਿਲੋ 47 ਕਿਲੋ 52 ਕਿਲੋ ਉਹ ਜੋ ਆ ਕਿੱਥੇ ਗਿਣਣਗੇ ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ ਉਹ ਦੁਆਰ ਫਿਰ ਜਦੋਂ ਜੇ ਆਪਾਂ ਪਹੋਦ ਹੀ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਜੀ ਸੋ ਆਪਾਂ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ ਤੁਸੀਂ ਕਰ ਲਓ ਪ੍ਰਬੰਧ ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ ਦੋ ਦੋ ਮਹੀਨੇ ਲੈ ਲਓ 247 37 42 47 ਉਹਨਾਂ ਦਾ 4 ਵਜੇ ਨੂੰ ਬੁੱਧਵਾਰ ਓਪਨ ਸਟੂਡੈਂਟਸ ਕਰ ਲਾਂਗੇ ਪਹਿਲਾਂ ਕਰ ਲਾਂਗੇ ਸਟੂਡੈਂਟ ਦੋ ਮਹੀਨੇ ਹੋਰ ਲੈ ਲਓ ਬੰਦ ਆਪ ਮਤਲਬ ਬਜਨੀ ਕਵੱਡੀ ਸ਼ੁਰੂ ਕਰੀ ਕਿਉਂਕਿ ਬੱਚੇ ਕਿੱਥੇ ਗੱਡਣਗੇ ਆ ਉਹ ਹੀ ਤਾਂ ਨੂੰ ਜਗ੍ਹਾ ਵੀ ਹੋ ਜੂਗੀ ਪਰ ਪੰਜਾਬ ਪਲੇਅ ਵੀ ਤਾਂ ਤਿਆਰ ਕਰੋਗੇ ਜੀ ਉਹਨਾਂ ਨੂੰ ਛੋਟੇ ਹੁੰਦਾਂ ਤਾਂ ਖੇਡਣ ਆਉਂਗੇ ਨਹੀਂ ਪਰ ਦੂਣਾ ਨਾ ਕਿੱਥੇ ਹੁੰਦੇ ਜਦੋਂ ਉਹਨਾਂ ਨੂੰ ਨਾਮ ਮਿਲੂਗਾ ਨਾਲ ਦੇ ਪਿੰਡ ਦੇ ਆਉਣਗੇ ਹੁਣ ਮੈਂ ਜਾਂਦਾ ਰਿਹਾ 37 ਕਿਲੋ ਚ ਮੇਨਾ ਜਗਰੂਪ ਸੀ ਬਾਤ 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 ਨਾ ਕਰ ਜਗਰੂਪ ਹੁੰਦਾ ਸੀ ਪਹਿਲਾ ਹੁੰਦਾ ਸੀਗਾ ਅਸੀਂ ਅਸੀਂ ਨਹੀਂ ਨਹੀਂ ਸੰਪੀੜੇ ਵੀ ਬਚਾ ਪਾ ਆਪਾਂ 35 ਕਿਲੋ ਤੇ ਨਹੀਂ ਗਏ ਸੀ ਪਾਪ ਨੇ 52 ਕਰ ਲਾਂਗੇ ਤੂੰ 50 ਖਰੀਦ ਲੈ ਪਤਾ ਕੀ ਆ ਅਸੀਂ ਚਲੇਗੇ ਮੈਂ ਦੰਦਾਂ ਸੱਚੀ ਗੱਲ ਨਾਲ ਫੜਾ ਕੋਈ ਲੋਕੀ ਲੋਕੀਸ਼ੀ ਗੱਲ ਐ ਧਿੱਕਰ ਧਿੱਕਰ ਜਿਹੜਾ ਪੰਡਤਾਂ ਨਾਲ ਧਿੱਕਰ ਉਹ ਸਾਡਾ ਕੋਚ ਤੇ ਉੱਥੇ ਗੁਰਤੇਜ ਬੈਠਾ ਤੇ ਚਲੇ ਗਏ ਜੀ ਇੱਥੋਂ ਸੰਤਰੀ ਜ਼ਿਲ੍ਹੇ ਚ ਪਾਪੜੇ ਪਾਪੜੇ ਪਿੰਡ ਚਲੇ ਗਏ ਜਾ ਕੇ ਇੰਟਰਵਿਊਜ਼ ਭਰਤੀ ਤਾਇਆਂ ਪੈ ਗਈਆਂ ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ ਕਹਿੰਦੇ ਵੀ ਥੋੜਾ ਚੌਥਾ ਮੈਚ ਹੈ ਉਹ ਪਾਪੜੇ ਤਿੰਨ ਕਿ ਮਹੀਨੇ ਪਹਿਲਾਂ ਹੀ ਚਾਚੇ ਹੁਰੀ ਬੈਹੇ ਜੀ ਮਿੱਠੇ ਹੋਰੀ ਤੇ ਉਹ ਕਹਿੰਦੇ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਧੀਮ ਆਈ ਐ ਐਸਾ ਰੋਟੀ ਖਵਾਣੀ ਐ ਕਹੇ ਠੀਕ ਹੈ ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨੇ ਕਿਉਂ ਨਾਲ ਗੁੱਡੇ ਕੱਟ ਕੇ ਬੋਲੀਆਂ ਗੋਪੀ ਹਨਾ ਤੇ ਟਮਾਟਰ ਅਸੀਂ ਇੰਨਾ ਕੁਝ ਕਿੱਥੇ ਦੇਖਿਆ ਜਿੱਤੇ ਪਾਏ ਨਿਕਲੇ ਪ੍ਰਸ਼ਾਦ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ ਉਹ ਕਹਿੰਦੇ ਵੀ ਸਤੋਜ ਦੀ ਜੀ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ ਕੰਡੇ ਤੇ ਚਲੇ ਜਾਣ ਗਏ ਕੰਡੇ ਤੇ ਕੋਈ ਸਾਠੇ 40 ਦਾ ਭਾਡੇ 3-3 ਕਿਲੋ ਸਾਗ ਹੀ ਖਾ ਗਏ ਕੋਈ 40 ਦਾ ਕੋਈ 49 ਦਾ ਤੇ ਇੱਕ ਜਗਰੂਪ ਰਹਿ ਗਿਆ ਇੱਕ ਮੈਂ ਰਹਿ ਗਿਆ ਤੂੰ ਤਾਂ ਹੁਣ ਵੀ ਅੰਡਰ weight ਹੈ ਹੁਣ ਵੀ ਹੈ। ਪਹਿਲਾਂ ਤਾਂ ਕਹਿੰਦਾ ਕਹਿੰਦਾ 50 ਕਿਲੋ ਦਾ ਖਾ ਦੋ ਹਜੇ। ਤੇ ਵਜੇ ਵਜੇ ਆਪ ਕਾ ਬੰਨੂ ਕਰ ਲੈ। ਤੇ ਨਾ ਦੋ ਜਣੇ ਰਹਿ ਗਏ ਜੀ ਅਸਤਾਂ। ਜਿਹੜੇ ਸਾਡੇ ਨਾਲ ਗਏ ਸੀ। ਸੰਤਰੀ ਦੀਆਂ ਫਾੜੀਆਂ ਚ ਕਿਥੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਫਿਕਰ ਨਹੀਂ ਕਰਨਾ। ਫਿਕਰ ਨਹੀਂ ਕਰਨਾ ਕਿ ਯਾਰ ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਨੇ ਟੀਮ ਤਕੜੀ ਉਹਨਾਂ ਦੀ ਬੱਲਰਿਆਣਾ ਜੀ। ਦੋਨੇ ਅਸੀਂ ਸਟੌਪਰ। ਉਹ ਆਇਆ ਕਰਨ। ਅਸੀਂ ਥੋੜਾ ਜਿਹਾ ਜੱਪਾ ਆਇਆ ਕਰੀਏ ਉਪਾਧ ਲੈ ਕੇ ਨਾ ਸਾਗ ਭੱਜਣ ਦਿੰਦਾ ਸਾਨੂੰ ਅਸੀਂ ਮੋੜ ਆਇਆ ਕਰੀਏ ਤੇ ਕਬੱਡੀ ਪਹੁੰਚ ਜਾਇਆ ਕਰੀਏ ਮਾਰਿਆ ਕਰਮ ਕੈਂਚੀ ਸਾਗ ਜੋਰ ਲਾਉਣ ਦਿੰਦਾ ਇਸ ਤਾਂ ਉਹਦੀ ਸ਼ਾਬਾਸ਼ ਦੇ ਦੱਕੀਏ ਇਹ ਐਂ ਐਂ ਇੱਧਰ ਹੋ ਜਾ ਕਰੀਏ ਤੇਰੀ ਜੁੱਤੂੰ ਤਾਂ ਹੀ ਨਹੀਂ ਸੀ ਐਂ ਇੱਧਰ ਹੋ ਜਾ ਕਰੀਏ ਕਹਿੰਦੇ ਹਾਫ ਟਾਈਮ ਦਾ ਸਕੋਰ ਕਾਪੀ ਵਾਲ ਨੂੰ ਬੇਨਤੀ ਹੈ ਹਾਫ ਟਾਈਮ ਦਾ ਸਕੋਰ ਦੱਸੋ ਕਹਿੰਦੇ ਜੀ ਬੱਲਰੇ 42 ਸਤੌਜ ਨੇ ਅਜੇ ਖਾਤਾ ਨਹੀਂ ਖੋਲਿਆ ਮੈਂ ਕਿਵੇਂ ਕਰਨਾ ਹੈ ਤੁਰੂ ਘਰ ਚੱਲੀਏ ਮੈਂ ਸਾਡੇ ਤਾਂ ਬੱਸ ਲੰਗਦੀ ਹੈ ਜੀ ਉਦੋਂ ਵਾਰ ਸਾਡੇ ਬੱਸ ਨਹੀਂ ਜਾਂਦੀ ਜੇਤੂਗਰਾ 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 ਲੈ ਕੇ ਆਗੇ ਪਰ ਕੋਈ ਤਾਂ ਜਿੱਤੇ ਹੋਊਗਾ ਨਾ ਉਹ 47 ਕਿਲੋ 37 ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ ਚਲੋ ਹੁਣ ਇਨਾਮ ਦੀ ਵਧੀਆ ਰੱਖ ਲਾਂਗੇ ਪੈਸਿਆਂ ਦਾ ਰੱਖ ਲਾਂਗੇ ਕੋਈ ਉਹ ਜੋਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਉੱਤਮ ਦੇ ਵਧੀਆ 플레이ਰ ਮਿਲਣਗੇ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਆਂ ਬਜਨੀ ਕੁਆਡੀ ਚਾਰ ਵਜਨ ਰੱਖ ਲਓ ਦੋ ਦਿਨ ਦਾ ਟੂਰਨਾਮੈਂਟ ਰੱਖ ਲਓ ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11 ਵਜੇ ਆਪਨ ਓਪਨ ਓਪਨ ਦੋ ਵਜੇ ਸਵੇਰ ਤੋਂ ਸ਼ੁਰੂ ਕਰ Simple ਕੰਮ ਹਾਂਜੀ ਨਹੀਂ ਨਹੀਂ ਖੇਡਣਾ ਚਾਹੁੰਦੇ ਨਹੀਂ ਪਰ ਜਾਣ ਕਿੱਥੇ ਟੂਰਨਾਮੈਂਟ ਤੇ ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾ ਇੰਨਾਂ ਇੰਨਾਂ ਦਾ ਜਿਹੜਾ ਅੰਦਰ ਜਿਹੜੇ ਨਾ ਛੁਪਿਆ ਹੋਇਆ ਟੈਲੈਂਟ ਬਾਹਰ ਨਹੀਂ ਆਦਾ ਹੂੰ 니 ਉਹ ਤਾਂ ਉਹ ਤਾਂ ਪਤਾ ਕਿਹਾ ਉਹ ਤਾਂ ਉਹ ਤਾਂ ਦੇਖੋ ਉਹਦਾ ਟੂਰਨਾਮੈਂਟ ਕਮੇਟੀ ਕਿਹਾ ਤਾਂ ਆ ਆਪਾਂ ਜੀ ਕਰਦੇ ਆ ਪਹਿਲਾਂ ਦੇਖਦੇ ਹਾਂ ਜਿਹੜੇ ਮੈਚ ਨੇ ਛੋਟੇ 20 5 20 ਦੇ ਦਿਓ ਜੀ ਤੁਸੀਂ ਪਹਿਲੇ ਹੀ ਟਾਈਮ ਢੋਲ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ ਆਪ ਇੰਨੇ ਵੇ ਤੱਕ ਖਤਮ ਕਰਨੇ ਜਦੋਂ ਆਉਂਦੇ ਨੇ ਮੇਨ ਮੈਚ ਦੋ ਦੋ ਕਬਾਡੀਆਂ ਬੋਲ ਜੀ ਉਦੋਂ ਆਇਆ ਕਹਿਣ ਸੋ ਇਨ ਟਾਈਮ ਨੂੰ ਇਹ ਸਭ ਕਮੇਟੀ ਬਣ ਸਕਦੀ ਹੈ ਉਹ ਜੀ ਟੀਸੀ ਵੀ ਕਰ ਸਕਦਾ ਕਮੇਟੀ ਕਰ ਸਕਦੀ ਹੈ ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ 16 ਮੈਚ ਨੇ ਐਨੇ ਘੰਟੇ ਇਹਨੂੰ ਵੰਡ ਲੋ ਇਹ ਐਨੇ ਵੰਡ ਤੱਕ ਬੁੱਕ ਯੂਆ ਦੇ ਫੱਟ 10-10 ਮਿੰਟ ਦਿੰਨੇ ਆਰੇ 12-12 ਮਿੰਟ ਦਿੰਨੇ ਇਹ ਤਾਂ ਇਹ ਤਾਂ ਕੋਈ ਖਾਸ ਹੈ ਹਾਂ ਪਹਿਲਾਂ ਵੀ ਆਪਾਂ ਖਤਮ ਕਰ ਲੈਂਦੇ ਸੋ ਇਹ ਗੱਲਾਂ ਮੈਂ ਥੋੜਾ ਨਾਲ ਕਰਨ ਆਇਆ ਸੀ ਬਾਕੀ ਪਿੰਡ ਵਸਦਾਰੇ ਨੇ ਹਸਦਾਰੇ ਨੇ ਠੰਡੀ ਹਵਾ ਦੇ ਬੁੱਲੇ ਦੇਖੋ ਕਹਿੰਦੇ ਕੁੜੀ ਜਿੰਨੇ ਮਰਜੀ ਵੱਡੇ ਘਰਾਂ ਰਹੀ ਜਾਵੇ ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ ਰੱਬ ਅਗੇ ਅਰਦਾਸ ਹੀ ਰਹਿੰਦੇ ਮੇਰੇ ਤੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਮੇਰੇ ਤੇਕੇ ਨੇ ਪਿੰਡ ਚੋਂ ਨਗਰ ਕਿਡੇ ਚੋਂ ਖੁਸ਼ੀਆਂ ਤੇ ਖਬਰਾਂ ਆਉਂਦੀਆਂ ਰਹਿਣ ਇਹ ਹੀ ਮੰਨ ਦੁਆ ਕਰਦਾ ਤੁਸੀਂ ਆਓ ਪਾ ਦੇਖਦੇ ਸਕੂਲ ਚੱਲਦੇ ਇਹਰ ਤੋਂ ਦੇਖ ਲਾਂਗੇ ਮੌਕਾ ਇਸ ਸਟੇਡੀਅਮ ਦੇ ਇੱਕ ਕਰੋੜ 75 ਲੱਖ ਦਾ ਚੈੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇ ਲੱਗਾ। ਕੋਈ ਕੋਈ ਵੀ ਪੰਚਾਇਤ ਮੈਂਬਰ ਆ ਗਏ। ਕੋਈ ਕਰ ਲੈ ਕਰ ਲੈ। ਇਹਦੇ 'ਚ ਇੱਕ ਮਿੰਟ ਰੁਕੋ। ਉਹ ਇੱਕ ਰੁਕ ਜੀ ਬੈ ਜਾਓ। ਇਹਦੇ ਚ ਜਿਹੜਾ ਇਹ ਆਜਾਲਾ ਚੱਕ ਹੈ 1 ਕਰੋੜ 70 ਲੱਖ ਦਾ ਇਹਦੇ ਚ ਅ ਰਾਮ ਜੀ ਵਾਲੀ ਗਲੀ ਗਰਮੀਰ ਪੁੱਲਰ ਵਾਲੀ ਗਲੀ ਪੰਮੀ ਗਿੰਦਰ ਵਿੱਚੀ ਸੂਬੇਦਾਰ ਗੁਰਪਿਆਰ ਦਾਨੀ ਉਹਨਾਂ ਵਾਲੀਆਂ ਗਲੀਆਂ ਚਾਨਣ ਪੁੱਲਰ ਵਾਲੀ ਗਲੀ ਐਪੀ ਸਰਪੰਚ ਵਿੱਕੀ ਸੂਬੇਦਾਰ ਬੰਟ ਕੋਲਾ ਮੋਹਨ ਮੋਹਨ ਸਿੰਘ ਸਤਵਰਪੁੱਲ ਹਾਕਮ ਸਿੰਘ ਗੁਜਰ ਉਹਨਾਂ ਵਾਲੀ ਗਲੀਆਂ ਜਸਵਿੰਦਰ ਸਿੰਘ ਸਾਫ ਦਾ ਸੁਪੰਚਰੀ ਗਲੀ ਤੇ ਬਾਉਂਡਰੀ ਵਾਰ ਸ਼ਮਸ਼ਾਨ ਘਾਟ ਦੀ ਹੈ ਆਰਸੀਪੀ ਪਾਈਪਲਾਈਨ ਵੀਰ ਕਲਾ ਰੋਡ ਤੇ ਜੀ ਡਰੇਨ ਤੱਕ ਹੈ ਉਹ ਪੂਗ ਗਿਆ ਬਸਟੈਂਡ ਦੀ ਸਾਰੀ ਦਾ ਕੰਮ ਨੇ ਬਾਲਮੀਕ ਧਰਮਸ਼ਾਲਾ ਤੇ ਇੰਟਰਲੌਕ ਤੇ ਧਾਪਰ ਮਾਰਲੇ ਨਾਲ ਛੱਪੜ ਜਿਹੜਾ ਤੋਬਾ ਸਤਜਪਤੀ ਧਰਮਸ਼ਾਲਾ ਤੇ ਸ਼ਮਸ਼ਾਨ ਘਾਟ ਦੇ ਵਿੱਚ ਉਦਕਮਾਂ ਵਾਸਤੇ ਗੁਰੂ ਘਰ ਦੇ ਨੇੜੇ ਧਰਮਸ਼ਾਲਾ ਦੀ ਸਾਰੀ ਹੈ ਤੇ ਦੋ ਹੋਰ ਸ਼ਮਸ਼ਾਨ ਘਾਟ ਦੇ ਸ਼ੈੱਡ ਨੇ जिन्हें वास्तव पैसे मंगे हुए एक करोड़ अठहत्तर लाख का एक काम हो गया लै लगे कोई नहीं कर आका फोटो कर बहुत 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 धन्यवाद जी बाद मिल मिले फोटो करा ले फोटो तो मैं आपको उधर चलते स्कूल चलते हैं पता ही कोई गल न बहुत बहुत धन्यवाद बोले स्कूल चल दिया फिर जो बगल में